ਪੀੜ੍ਹੀ ਪੂਰੀ ਬਰਬਾਦ ਹੋ ਜਾਂਦੀ ਹੈ ਜਦੋਂ ਇੱਕ ਵਾਰੀ ਹੜ੍ਹ ਆਉਂਦਾ ਜੀ।
ਹੁਣ ਕੀ ਕਰ ਸਕਦੇ ਆ, ਰੋ ਕੇ ਵੀ ਨਹੀਂ ਦੱਸਿਆ ਜਾਂਦਾ ਇੰਨਾ ਵੀ ਰੋ ਰੋ ਕੇ ਵੀ ਕੀ ਕਰਾਂਗੇ।
ਨੁਕਸਾਨ ਛੱਡ ਕੇ ਸਾਨੂੰ ਮਾਰ ਹੀ ਦਿੱਤਾ ਜੀ, ਸਾਨੂੰ ਤੇ ਬਿਲਕੁਲ ਹੀ ਇਹਨੇ ਪਾਣੀ ਨੇ ਕੰਗਾਲ ਕਰ ਦਿੱਤਾ।
ਕਿਸੇ ਮਾਰੂਥਲ ਵਰਗੀ ਨਜ਼ਰ ਆ ਰਹੀ ਇਸ ਜ਼ਮੀਨ ਉੱਤੇ ਹੜ੍ਹਾਂ ਤੋਂ ਪਹਿਲਾਂ ਖੇਤੀ ਹੋਇਆ ਕਰਦੀ ਸੀ। ਹੜ੍ਹਾਂ ਵਿੱਚ ਇੱਕ ਫਸਲ ਦੇ ਖਰਾਬ ਹੋਣ ਤੋਂ ਬਾਅਦ ਹੁਣ ਕਿਸਾਨਾਂ ਨੂੰ ਇਹ ਫਿਕਰ ਸਤਾ ਰਹੀ ਹੈ ਕਿ ਉਹ ਖੇਤਾਂ ਵਿੱਚ ਪਈ ਰੇਤ ਨਾਲ ਕਿਵੇਂ ਨਜਿੱਠਣ। ਕਿਸਾਨਾਂ ਅੱਗੇ ਚੁਣੌਤੀ ਹੈ ਕਿ ਉਹ ਦੂਜੀ ਫਸਲ ਲਈ ਸਮਾਂ ਰਹਿੰਦਿਆਂ ਜ਼ਮੀਨ ਨੂੰ ਖੇਤੀਯੋਗ ਬਣਾ ਸਕਣਗੇ ਜਾਂ ਨਹੀਂ। ਅਗਸਤ-ਸਤੰਬਰ ਮਹੀਨੇ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ BBC ਦੀ ਟੀਮ ਗੁਰਦਾਸਪੁਰ ਅਤੇ ਕਪੂਰਥਲਾ ਦੇ ਉਹਨਾਂ ਇਲਾਕਿਆਂ ਵਿੱਚ ਗਈ ਜੋ ਹੜ੍ਹਾਂ ਕਰਕੇ ਹੋਈ ਤਬਾਹੀ ਵਿੱਚੋਂ ਉੱਭਰਨ ਦੀ ਕੋਸ਼ਿਸ਼ ਕਰ ਰਹੇ ਹਨ।
ਪੰਜਾਬ ਵਿੱਚ ਹੜ੍ਹਾਂ ਦਾ ਪਾਣੀ ਤਾਂ ਉਤਰ ਗਿਆ ਹੈ, ਪਰ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਹੋਰ ਵੀ ਖਤਰਨਾਕ ਬਣ ਗਈ ਹੈ। ਮੈਂ ਇਸ ਵੇਲੇ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਵਿੱਚ ਮੌਜੂਦ ਹਾਂ, ਜਿੱਥੇ ਸਭ ਤੋਂ ਵੱਧ ਜਿਹੜੀ ਹੈਗੀ ਹੈ ਪਾਣੀ ਦੀ ਮਾਰ ਪਈ। ਦਰਅਸਲ ਜਿਸ ਥਾਂ ਤੇ ਮੈਂ ਖੜਾ ਹਾਂ, ਇੱਥੇ ਵਾਹੀਯੋਗ ਜ਼ਮੀਨ ਸੀਗੀ, ਪਰ ਪਾਣੀ ਆਪਣੇ ਨਾਲ ਰੇਤ ਅਤੇ ਮਿੱਟੀ ਦਾ ਐਸਾ ਮਿਸ਼ਰਣ ਲਿਆ ਗਿਆ ਕਿ ਇੱਥੇ ਬੜੇ ਬੜੇ ਟਿੱਬੇ ਬਣ ਗਏ ਨੇ, ਜਿਹਨਾਂ ਨੂੰ ਹਟਾਉਣਾ ਹੀ ਕਿਸਾਨਾਂ ਦੇ ਲਈ ਫਿਲਹਾਲ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ।
ਤੇ ਹੁਣ ਸਾਡਾ ਇਹ ਇਕੱਲਾ ਡੇਰਾ ਇਹੋ ਹੀ ਬਚਿਆ।
ਸੁਲਤਾਨਪੁਰ ਲੋਧੀ ਦੇ 16 ਪਿੰਡਾਂ ਨੂੰ ਬਿਆਸ ਦਰਿਆ ਦੇ ਪਾਣੀ ਦੀ ਮਾਰ ਪਈ ਸੀ। ਇੱਥੋਂ ਦੇ ਗੋਰੇਵਾਲਾ ਪਿੰਡ ਦੀ ਵਸਨੀਕ ਮਨਜੀਤ ਕੌਰ ਦੇ ਘਰ ਦੇ ਆਲੇ-ਦੁਆਲੇ ਹੜ੍ਹਾਂ ਦੀ ਤਬਾਹੀ ਦੇ ਨਿਸ਼ਾਨ ਹਾਲੇ ਵੀ ਉਵੇਂ ਹੀ ਦਿਖਦੇ ਹਨ। ਕਦੇ ਹਰਿਆਲੀ ਨਾਲ ਭਰਿਆ ਹੁੰਦਾ ਉਹਨਾਂ ਦਾ ਆਲਾ-ਦੁਆਲਾ ਹੁਣ ਚਿੱਟੀ ਰੇਤ ਨਾਲ ਢਕਿਆ ਗਿਆ ਤੇ ਉਹਨਾਂ ਦੀ 4 ਏਕੜ ਜ਼ਮੀਨ ਵੀ ਇਸ ਦੀ ਮਾਰ ਹੇਠ ਹੈ।
ਇਦਾਂ ਹੀ ਹਾਲੇ ਤੇ ਚੁੱਕਣ ਵਾਲੀ ਵੀ ਆ, ਮਤਲਬ ਇਕੱਠੀ ਕੀਤੀ ਆ, ਚੁੱਕੀ ਜਾਣੀ ਨਹੀਂ। 2 ਸਾਲ ਘੱਟ ਤੋਂ ਘੱਟ 3 ਲੱਗ ਜਾਂਦੇ ਚੁੱਕਦੇ ਚੁੱਕਦੇ। ਹੁਣ ਤਾਂ ਬਸ ਇਹੀ ਆ ਕਿ ਰਾਜਸਥਾਨ ਹੀ ਦਿਖਦਾ ਜੇ। ਜ਼ਮੀਨ 'ਚ ਹੀ ਬੈਠੇ ਆਪਾਂ, ਜ਼ਮੀਨ ਹੀ ਆ ਵੀ ਦਰਿਆ ਨਹੀਂ ਸੀ ਇੱਥੇ ਹੈਗਾ। ਜੇ ਪਹਿਲਾਂ ਹਰੀਆਂ ਭਰੀਆਂ ਪੈਲੀਆਂ ਸੀ ਆਪਣੀਆਂ, ਫਸਲਾਂ ਹੁੰਦੀਆਂ ਸੀ, ਵਧੀਆ ਲੱਗਦੀਆਂ ਸੀ, ਪਰ ਹੁਣ ਰੇਤਾ ਹੀ ਰੇਤਾ। ਹੁਣ ਕੀ ਕਰ ਸਕਦੇ ਆ, ਰੋ ਕੇ ਵੀ ਨਹੀਂ ਦੱਸਿਆ ਜਾਂਦਾ ਇੰਨਾ ਵੀ ਰੋ ਰੋ ਕੇ ਵੀ ਕੀ ਕਰਾਂਗੇ।
ਜ਼ਮੀਨਾਂ ਵਿੱਚ ਜਮ੍ਹਾਂ ਹੋਈ ਰੇਤ ਨੂੰ ਚੁੱਕਣ ਦੇ ਲਈ ਪੰਜਾਬ ਸਰਕਾਰ ਨੇ ਜਿਹਦਾ ਖੇਤ ਉਹਦੀ ਰੇਤ ਸਕੀਮ ਵੀ ਸ਼ੁਰੂ ਕੀਤੀ ਹੈ। ਇਸ ਤਹਿਤ ਕਿਸਾਨ ਆਪਣੇ ਖੇਤ ਵਿੱਚੋਂ ਰੇਤ ਵੇਚ ਵੀ ਸਕਦੇ ਹਨ। ਹਾਲਾਂਕਿ ਕੁਝ ਕਿਸਾਨ ਅਜਿਹੇ ਹਨ ਜੋ ਆਪਣੀਆਂ ਜ਼ਮੀਨਾਂ ਵਿੱਚੋਂ ਰੇਤ ਨਹੀਂ ਚੁੱਕ ਪਾ ਰਹੇ। ਕਿਸਾਨ ਗੁਰਪ੍ਰੀਤ ਸਿੰਘ ਨੂੰ ਫਿਕਰ ਹੈ ਕਿ ਉਹ ਆਪਣੇ ਪੈਰਾਂ ਉੱਤੇ ਮੁੜ ਖੜੇ ਹੋ ਸਕਣਗੇ ਜਾਂ ਨਹੀਂ।
ਉਹ ਜਿਹੜੀ ਇਹ ਰੇਤਾ ਵਾ, ਇਹ ਕਹਿ ਦੇਣਾ ਕਿ ਸਰਕਾਰ ਨੇ ਕਹਿਤਾ ਜਿਸਕੀ ਖੇਤ ਉਸਕੀ ਰੇਤ ਹੈ ਨਾ। ਤੇ ਤੁਸੀਂ ਦੇਖੋ ਵੀ ਉਸ ਬੰਨੇ ਤਾਂ ਦਰਿਆ ਬਣ ਗਿਆ ਪਿੱਛੇ। ਇਹਨਾਂ ਘਰਾਂ ਦੀ ਜਿਹੜੀ ਆਵਾਜਾਈ ਆ, ਉਹ ਵੀ ਮੰਨ ਲਓ ਕਿਸ਼ਤੀ ਤੇ ਹੈ। ਤੁਸੀਂ ਵੀ ਲੰਘ ਕੇ ਆਏ, ਆਪਾਂ ਵੀ ਕਿਸ਼ਤੀ ਤੇ ਲੰਘ ਕੇ ਆਏ ਹਾਂ ਬੋਟ ਤੇ। ਦੱਸੋ ਵੀ ਰੇਤਾ ਕਿੱਥੇ ਲੈ ਕੇ ਜਾਣੀ ਹੈ ਜੀ? ਕੋਈ ਸਾਧਨ ਨਹੀਂ ਇੱਥੇ, ਕੁਛ ਨਹੀਂ। ਮੇਰੇ ਹਿਸਾਬ ਨਾਲ ਇੱਕ ਪੀੜ੍ਹੀ ਪੂਰੀ ਬਰਬਾਦ ਆ।
ਸੁਲਤਾਨਪੁਰ ਲੋਧੀ ਦੇ ਕਰੀਬ 22,000 ਏਕੜ ਵਿੱਚ ਹੜ੍ਹ ਦੇ ਪਾਣੀ ਦੀ ਮਾਰ ਪਈ ਸੀ। ਅਧਿਕਾਰੀਆਂ ਮੁਤਾਬਕ ਖਰਾਬ ਹੋਈ ਜ਼ਮੀਨ ਦਾ ਕੁਝ ਹਿੱਸਾ ਅਜਿਹਾ ਵੀ ਹੈ ਜਿਸ ਨੂੰ ਵਾਹੀਯੋਗ ਹੋਣ ਤੱਕ ਫਰਵਰੀ ਤੱਕ ਦਾ ਸਮਾਂ ਲੱਗ ਸਕਦਾ ਹੈ।
ਇਹ ਜਿਹੜਾ ਸਾਡਾ ਤਕਰੀਬਨ 22,000 ਏਕੜ ਰਕਬਾ ਜਿਹੜਾ ਹੜ੍ਹਾਂ ਦੇ ਨਾਲ ਖਰਾਬ ਹੋਇਆ ਸੀਗਾ, ਇਹਦੇ ਵਿੱਚੋਂ ਮੈਜੋਰਟੀ ਕੋਈ 16-17 ਹਜ਼ਾਰ ਏਕੜ ਜਿਹੜਾ ਉਹ ਬਿਜਾਈ ਆਰਾਮ ਨਾਲ ਹੋ ਜਾਣੀ ਹੈ। ਬਾਕੀ ਜਿਹੜਾ ਚੈਲੰਜ ਵਾਲਾ ਰਕਬਾ ਸਾਡੇ ਕੋਲ ਕੋਈ 5000 ਏਕੜ ਚੈਲੰਜ ਵਾਲਾ ਰਕਬਾ ਹੋਊਗਾ, ਉਹਦੇ ਵਿੱਚੋਂ ਵੀ ਫਰਵਰੀ ਤੱਕ ਕੁਛ ਹਿੱਸਿਆਂ 'ਚ ਬਿਜਾਈ ਹੋ ਜਾਊਗੀ। ਪਰ ਕੁਛ ਹਿੱਸਾ ਸਾਡਾ ਜਿਹੜਾ ਉਹ ਸਾਨੂੰ ਵੀ ਜਿਹੜਾ ਲੱਗਦਾ ਕੋਈ ਜਿਸ 'ਚ ਬਿਜਾਈ ਸ਼ਾਇਦ ਫਰਵਰੀ ਵਿੱਚ ਵੀ ਨਾ ਹੋ ਪਾਵੇ।
ਦੂਜੇ ਪਾਸੇ ਰਾਵੀ ਪਾਰ ਪੈਂਦੇ ਗੁਰਦਾਸਪੁਰ ਦੇ ਪਿੰਡਾਂ ਵਿੱਚ ਵੀ ਰੇਤ ਨੂੰ ਹਟਾਉਣ ਅਤੇ ਜ਼ਮੀਨ ਪੱਧਰੀ ਕਰਨ ਦਾ ਕੰਮ ਪਿਛਲੇ ਇੱਕ ਮਹੀਨੇ ਤੋਂ ਚੱਲ ਰਿਹਾ ਹੈ, ਪਰ ਮਸ਼ੀਨਰੀ ਦੀ ਘਾਟ ਹੋਣ ਕਰਕੇ ਅਤੇ ਰੇਤ ਵੱਧ ਹੋਣ ਕਰਕੇ ਇਸ ਵਿੱਚ ਮੁਸ਼ਕਲ ਆ ਰਹੀ ਹੈ। ਗੁਰਦਾਸਪੁਰ ਜ਼ਿਲ੍ਹੇ ਦੀ ਕਰੀਬ 40,000 ਹੈਕਟੇਅਰ ਜ਼ਮੀਨ ਹੜ੍ਹਾਂ ਦੀ ਮਾਰ ਹੇਠ ਆਈ ਸੀ। ਇੱਥੋਂ ਦੇ ਗੁਰਚੱਕ ਪਿੰਡ ਦੇ ਸਰਪੰਚ ਜਗਮੋਹਨ ਸਿੰਘ ਰੇਤ ਵਿੱਚ ਗੁਆਚੇ ਆਪਣੇ ਟਿਊਬਵੈੱਲ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ।
ਇੱਥੇ ਸਰ ਟਰੈਕਟਰਾਂ ਦਾ ਬਹੁਤ ਨੁਕਸਾਨ ਹੋਇਆ, ਜਿਨ੍ਹਾਂ ਦੀਆਂ ਸਾਰੀਆਂ ਟਰੈਕਟਰਾਂ ਦਾ ਇੰਜਣ ਖਰਾਬ ਹੋ ਗਏ ਆ। ਇੰਜਣ ਸਾਡੇ ਇੱਥੇ ਟਰੈਕਟਰ ਰਹਿ ਗਏ ਨੇ, ਮੋਟਰਾਂ ਸਾਡੀਆਂ ਸਭ ਦੱਬੀਆਂ ਗਈਆਂ ਰੇਤ ਦੇ ਵਿੱਚ, ਟਿਊਬਵੈੱਲਾਂ ਦੇ ਕੋਠੇ ਜਿਹੜੇ ਆ ਢੱਠ ਗਏ ਤੇ ਅਜੇ ਤੱਕ ਕੋਈ ਬਿਜਲੀ ਨਹੀਂ ਚੱਲੀ, ਕੋਈ ਸਾਨੂੰ ਇੱਥੇ ਬੋਰ ਨਹੀਂ ਸਾਡਾ ਲੱਭਣ ਡਿਆ, ਕੋਈ ਅਜੇ ਤੱਕ ਸਾਨੂੰ ਕੋਈ ਆਸ ਨਹੀਂ ਵੀ ਪਾਣੀ ਕਿਸ ਤਰ੍ਹਾਂ ਅਸੀਂ ਜ਼ਮੀਨਾਂ ਦੇ ਵਿੱਚ ਲਾਉਣਾ ਜੀ।
ਇੱਥੇ ਘੱਟ ਤੋਂ ਘੱਟ ਵੀ 4 ਤੋਂ 5-5 ਫੁੱਟ ਰੇਤਾ ਸੀ ਜਿਹੜੀ ਅਸੀਂ ਕੱਢ ਕੇ ਕਵਰ ਕਰ ਰਹੇ ਹਾਂ। ਇਹ ਕੱਢ ਕੇ ਬਾਹਰ ਇੱਦਾਂ ਸਾਈਡਾਂ ਦੇ ਢੇਰ ਲਾ ਕੇ ਤੇ ਫਿਰ ਅਸੀਂ ਜਿਹੜੀ ਕੱਲ੍ਹ ਨੂੰ ਵੀ ਕਣਕ ਸਾਡੀ ਬੀਜੀ ਜਾ ਸਕੇ ਇਸ ਤਰ੍ਹਾਂ। ਤਾਂ ਅਸੀਂ ਇੱਦਾਂ ਹੀ ਰਿਸ਼ਤੇਦਾਰਾਂ ਦੇ ਟਰੈਕਟਰ ਇਕੱਠੇ ਕਰਕੇ ਤੇ ਆਪ ਹੀ ਸੀੜੀਆਂ ਕਰ ਰਹੇ ਹਾਂ।
ਪੰਜਾਬ ਸਰਕਾਰ ਦੇ ਅੰਕੜਿਆਂ ਮੁਤਾਬਕ ਸੂਬੇ ਵਿੱਚ ਆਏ ਹੜ੍ਹਾਂ ਕਰਕੇ 23 ਜ਼ਿਲ੍ਹੇ ਪ੍ਰਭਾਵਿਤ ਹੋਏ ਅਤੇ 2185 ਪਿੰਡਾਂ ਦੀ 5 ਲੱਖ ਏਕੜ ਜ਼ਮੀਨ ਵਿੱਚ ਫਸਲਾਂ ਤਬਾਹ ਹੋਈਆਂ। ਖੇਤੀਬਾੜੀ ਵਿਭਾਗ ਤੋਂ ਜੁਆਇੰਟ ਡਾਇਰੈਕਟਰ ਵਜੋਂ ਰਿਟਾਇਰ ਹੋਏ ਬਲਦੇਵ ਸਿੰਘ ਦਾ ਕਹਿਣਾ ਹੈ ਕਿ ਕਿਸਾਨ ਲਈ ਆਪਣੇ ਪੱਧਰ ਉੱਤੇ ਜ਼ਮੀਨ ਨੂੰ ਪੱਧਰ ਕਰਨਾ ਕਾਫੀ ਮੁਸ਼ਕਲ ਹੈ।
1 ਕਿਊਬਿਕ ਫੁੱਟ ਜਿਹੜੀ ਰੇਤ ਅਸੀਂ ਚੱਕਣੀ ਆ ਤਾਂ ਉਹਦੇ ਲਈ ਸਾਨੂੰ 350 ਟਰਾਲੀ ਚਾਹੀਦੀ ਆ, ਕਿਉਂਕਿ ਇਹ ਬੜਾ ਔਖਾ ਕੰਮ ਆ। ਤੇ ਕਣਕ ਬੀਜਣ ਦਾ ਜਿਹੜਾ ਟਾਈਮ ਆ ਉਹ 25 ਅਕਤੂਬਰ ਤੋਂ ਲੈ ਕੇ ਨਵੰਬਰ ਦੇ ਚੌਥੇ ਹਫ਼ਤੇ ਤੱਕ ਹੁੰਦਾ। ਤੇ ਮੈਨੂੰ ਨਹੀਂ ਉਮੀਦ ਕਿ ਬਹੁਤਾ ਕੰਮ ਜਿਹੜਾ ਉਹ ਕਿਸਾਨ ਆਪਣੇ ਲੈਵਲ ਤੇ ਕਰ ਲੈਣਗੇ। ਤਾਂ ਇਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਤਾਂ ਜਾਂ NGOs ਤਾਂ ਲੱਗੀਆਂ ਹੋਈਆਂ ਨੇਗੀਆਂ, ਪਰ ਸਰਕਾਰ ਨੂੰ ਵੀ ਵੱਡੇ ਪੱਧਰ ਤੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ ਤਾਂ ਜੋ ਉਹਨਾਂ ਦੀ ਕਣਕ ਦੀ ਬਿਜਾਈ ਹੋ ਸਕੇ।
ਬੇਸ਼ੱਕ ਸਤਲੁਜ, ਰਾਵੀ ਅਤੇ ਬਿਆਸ ਦਰਿਆ ਹੁਣ ਸ਼ਾਂਤ ਹੋ ਗਏ ਹਨ ਅਤੇ ਪ੍ਰਭਾਵਿਤ ਹੋਏ ਇਲਾਕਿਆਂ ਵਿੱਚ ਜ਼ਿੰਦਗੀ ਆਮ ਵਾਂਗ ਹੁੰਦੀ ਦਿਖ ਰਹੀ ਹੈ, ਪਰ ਕਿਸਾਨਾਂ ਦੀ ਇਹ ਮੰਗ ਹੈ ਕਿ ਜਿਨ੍ਹਾਂ ਥਾਵਾਂ ਤੋਂ ਬੰਨ੍ਹ ਟੁੱਟੇ ਸਨ, ਉਹਨਾਂ ਦਾ ਸਥਾਈ ਹੱਲ ਲੱਭਿਆ ਜਾਵੇ।